ਗੋਬਿੰਦ ਸਿੰਘ ਦਾ ਗੁਰਸਿੱਖ ਸੀ, ਸੇਵਾ ਕਰਦਾ ਹੈ। ਭਰ ਭਰ ਕੇ ਮਸ਼ਕਾਂ ਹੁੰਦੀਆਂ ਸਨ ਉਹਨਾਂ ਟਾਈਮਾਂ ਦੇ ਵਿੱਚ, ਮਸ਼ਕਾਂ ਰਬੜ ਦੇ ਟਾਇਰਾਂ ਵਾਂਗੂ ਮਸ਼ਕਾਂ ਗਲ ਵਿੱਚ ਪਾਈਆਂ ਹੁੰਦੀਆਂ ਸਨ ਤੇ ਉਹਨਾਂ ਜ਼ਖਮੀਆਂ ਨੂੰ ਪਿਲਾ ਦਿੰਦਾ ਏ। ਕਿਸੇ ਨੇ ਕਲਗੀਧਰ ਪਾਤਸ਼ਾਹ ਦੇ ਅੱਗੇ ਸ਼ਿਕਾਇਤ ਕਰ ਦਿੱਤੀ ਕਿ ਤੁਸੀਂ ਜਿਹੜੇ ਸਿੰਘਾਂ ਨੂੰ, ਤੁਸੀਂ ਜਿਹੜੇ ਮੁਗਲਾਂ ਨੂੰ, ਪਹਾੜੀ ਰਾਜਿਆਂ ਨੂੰ ਜ਼ਖਮੀ ਕਰਦੇ ਹੋ, ਤੁਹਾਡਾ ਇੱਕ ਸਿੰਘ ਉਹਨਾਂ ਨੂੰ ਪਾਣੀ ਦੀਆਂ ਮਸ਼ਕਾਂ ਭਰ ਭਰ ਕੇ ਪਿਲਾਈ ਜਾਂਦਾ ਏ। ਪੇਸ਼ੀ ਹੋਈ ਹੈ, ਬੁਲਾਇਆ ਭਾਈ ਕਨ੍ਹਈਆ ਜੀ ਨੂੰ। ਭਾਈ ਕਨ੍ਹਈਆ ਜੀ ਨੂੰ ਪੁੱਛਿਆ ਗੁਰੂ ਕਲਗੀਧਰ ਪਾਤਸ਼ਾਹ ਨੇ ਕਿ ਕੀ ਗੱਲ ਹੈ, ਮੈਂ ਕੀ ਸੁਣ ਰਿਹਾ ਇਹ? ਤੇ ਭਾਈ ਕਨ੍ਹਈਆ ਜੀ ਨੇ ਜਵਾਬ ਦਿੱਤਾ ਸੀ, ਕਲਗੀਧਰ ਪਾਤਸ਼ਾਹ, ਜਦੋਂ ਮੈਂ ਕਿਸੇ ਨੂੰ ਪਾਣੀ ਪਿਲਾਉਂਦਾ ਮੈਨੂੰ ਉਹਦੇ ਵਿੱਚੋਂ ਤੁਸੀਂ ਨਜ਼ਰ ਆਉਂਦੇ ਹੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਰੀ ਸਭਾ ਦੇ ਵਿੱਚ ਬਚਨ ਕੀਤੇ ਨੇ ਕਿ ਅੱਜ ਤੋਂ ਬਾਅਦ ਤੁਸੀਂ ਜਿੱਥੇ ਇਹਨਾਂ ਨੂੰ ਪਾਣੀ ਪਿਲਾਉਂਦੇ ਹੋ, ਉੱਥੇ ਇਹਨਾਂ ਦੀ ਮੱਲਮ ਪੱਟੀ ਵੀ ਕਰਨੀ ਹੈ। ਇਹ ਤਸਵੀਰਾਂ ਨੇ ਦਿੱਲੀ ਸੀਸਗੰਜ ਚਾਂਦਨੀ ਚੌਂਕ ਦੇ ਅੱਗੇ ਦੀਆਂ। ਇਹ ਜੇ ਅਸੀਂ ਕਹਿ ਦਈਏ ਕਿ ਭਾਈ ਕਨ੍ਹਈਆ ਜੀ ਦੇ ਗੁਰਸਿੱਖ ਨੇ, ਤਾਂ ਕੋਈ ਅਤਕਥਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੰਨੀ ਸਾਲ ਤੋਂ ਸੇਵਾ ਕਰ ਰਹੇ ਹੋ?
ਮੈਂ ਪੰਦਰਾਂ ਸਾਲ ਤੋਂ ਕਰ ਰਿਹਾ ਜੀ।
ਅੱਛਾ ਜੀ।
ਕੰਟੀਨਿਊ ਸੇਵਾ ਹੁੰਦੀ ਹੈ, ਸਾਲ ਦੇ ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਛਿਆਹਠ ਦਿਨ ਸੇਵਾ ਹੁੰਦੀ ਹੈ।
ਜੀ।
ਨਿਸ਼ਾਨ ਸੇਵਾ ਸੰਜੂ ਵੀਰ ਜੀ ਨੇ ਜਿਹੜੇ ਕਰਵਾ ਰਹੇ ਨੇ, ਬਾਕੀ ਵਲੰਟੀਅਰ ਸੇਵਾ ਸਭ ਕਰਨ ਵਾਲੇ ਨੇ, ਫ੍ਰੀ ਐਂਡ ਕਾਸਟ ਸੇਵਾ ਕਰ ਰਹੇ ਨੇ।
ਜੀ। ਸਾਰੀਆਂ ਮੈਡੀਸਨ, ਸਾਰੀਆਂ ਦਵਾਈਆਂ?
ਸਭ ਦਵਾਈਆਂ ਫ੍ਰੀ, ਲੰਗਰ ਫ੍ਰੀ।
ਕਿੰਨੇ ਘੰਟੇ ਸੇਵਾ ਕਰਦੇ ਹੋ?
ਅਸੀਂ ਤਾਂ ਕਰਦੇ ਹਾਂ ਦੋ ਘੰਟੇ ਇੱਥੇ, ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ।
ਜੀ।
ਕਿਉਂਕਿ।